ਤਾਂ ਜੀ ਆਹ 6/12/2024 ਦੀ ਘਟਨਾ, ਲੰਘੀ 6 ਤਰੀਕ ਦੀ। ਸਮਾਂ ਜਿਹੜਾ ਤਕਰੀਬਨ 1:30 ਵਜੇ ਦਾ ਹੈ। ਆਪਾਂ ਕਹਿ ਦਿੰਦੇ ਹਾਂ ਕਿ ਪੰਜਾਬ ਦਾ ਤਾਂ ਮਾਹੌਲ ਖਰਾਬ ਹੈ, ਇੱਥੇ ਕੋਈ ਸੇਫ ਨਹੀਂ ਹੈ। ਸੋ ਸੇਫ ਹੈ ਜਿਹੜਾ ਉਹ ਬਾਹਰ ਵੀ ਨਹੀਂ ਹੈ। ਖਾਸ ਕਰ ਪੰਜਾਬੀ ਨੂੰ ਹੀ ਪਤਾ ਨਹੀਂ ਕਿਉਂ ਟਾਰਗੇਟ ਉੱਥੇ ਜਿਹੜਾ ਕੀਤਾ ਜਾਂਦਾ ਹੈ। ਸੋ ਦਿਨ ਰਾਤ ਆਪਣੇ ਪੰਜਾਬੀ ਭਰਾ ਉੱਥੇ ਮਿਹਨਤ ਕਰਦੇ ਹੈ, ਫਿਰ ਵੀ ਕਿਤੇ ਨਾ ਕਿਤੇ ਜਿਹੜਾ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ, ਜਿਵੇਂ ਇਸ ਵੀਡੀਓ ਦੇ ਵਿੱਚ ਹੈ। ਤਾਂ ਆਹ ਮੁੰਡਾ ਜਿਹੜਾ ਪੰਜਾਬ ਦਾ, ਇਹਦੀ 20 ਸਾਲ ਦੀ ਜਿਹੜੀ ਉਮਰ ਸੀ, ਇਹਦੀ ਡੈਥ ਜਿਹੜੀ ਹੋ ਚੁੱਕੀ ਹੈ। ਹਰਸਰਨਦੀਪ ਜਿਹੜਾ ਇਹਦਾ ਨਾਮ ਦੱਸਿਆ ਜਾ ਰਿਹਾ। ਇਹ ਸਭ ਕੁਝ ਕਿਉਂ ਕੀਤਾ ਇਸ ਬੰਦੇ ਨੇ, ਇਸ ਗੋਰੇ ਨੇ, ਇਹਦੇ ਕਾਰਨ ਦਾ ਹਾਲੇ ਤੱਕ ਪਤਾ ਨਹੀਂ ਲੱਗਿਆ। ਪਰ ਕਿਸੇ ਦੇ ਘਰ ਦਾ ਚਿਰਾਗ ਜਿਹੜਾ ਇਹਨੇ ਗੋਰੇ ਨੇ 5-4 ਮਿੰਟਾਂ ਦੇ ਵਿੱਚ ਬੁਝਾ ਦਿੱਤਾ। ਪੌੜੀਆਂ ਦੇ ਵਿੱਚ ਡਿੱਗਿਆ। ਤੁਸੀਂ ਇਹ 20 ਸਾਲਾ ਨੌਜਵਾਨ ਦੇਖ ਸਕਦੇ ਹੋ। ਪਤਾ ਨਹੀਂ ਕੀ ਗੱਲ ਹੋਈ ਹੈ, ਕੀ ਕਾਰਨ ਹੋਇਆ। ਸੁਰੱਖਿਆ ਗਾਰਡ ਦੀ ਇਹ ਉੱਥੇ ਬੰਦਾ ਕੈਨੇਡਾ ਦੇ ਵਿੱਚ ਨੌਕਰੀ ਜਿਹੜਾ ਕਰਦਾ ਸੀ। ਇਹ ਇੱਥੇ ਰਿਹਾਇਸ਼ ਸੀ ਇਹਦੀ। ਇਹ ਰਿਹਾਇਸ਼ 'ਤੇ ਆ ਕੇ ਜਿਹੜਾ ਇਸ ਤਰ੍ਹਾਂ ਦਾ ਕਾਰਨਾਮਾ ਇਸ ਗੋਰੇ ਦੇ ਵੱਲੋਂ ਕੀਤਾ ਗਿਆ। ਵੀਡੀਓ 'ਚ ਸਾਫ਼ ਤੁਸੀਂ ਦੇਖ ਲਿਆ ਹੋਣਾ।